ਜੇ ਤੁਸੀਂ ਮਿੱਤਰੋ ਅੱਜ ਦੀ ਪੂਰੀ ਵੀਡੀਓ ਦੇਖ ਲਈ, ਅੱਧੇ ਦੁੱਖ ਤਾਂ ਤੁਹਾਡੇ ਬਿਨਾਂ ਗੱਲੋਂ ਹੀ ਟੁੱਟ ਜਾਣਗੇ। ਆਓ ਤੁਹਾਨੂੰ ਫਿਰ ਦੱਸੀਏ ਕਿੱਥੇ ਖੜ੍ਹੇ ਹਾਂ ਆਪਾਂ। ਇਹ ਹੈਗੀ ਆ ਜੀ ਦਰਗਾਹ ਬਾਬੇ ਦੀ, ਬਾਬੇ ਪੂਰਨ ਦਾਸ ਦੀ। ਲੋਕਾਂ ਦੇ ਦੱਸਣ ਮੁਤਾਬਕ ਜਿੱਥੇ ਤੱਕ ਅਸੀਂ ਪਤਾ ਕਰਿਆ, ਪੁਰਾਣੇ ਸਮੇਂ 'ਚ ਬਾਬਾ ਪੂਰਨ ਦਾਸ ਜੀ ਟਿੰਡਾਂ ਗੇੜ ਕੇ ਖੂਹ 'ਚੋਂ ਪਾਣੀ ਆਪ ਕੱਢਦੇ ਰਹੇ ਨੇ ਮਿੱਤਰੋ। ਤੇ ਇੱਕ ਗੱਲ ਹੋਰ, ਤੁਸੀਂ ਪ੍ਰੀ ਵੈਡਿੰਗਾਂ ਦੀਆਂ ਸ਼ੂਟਿੰਗਾਂ 'ਤੇ ਦੇਖਿਆ ਹੋਣਾ, ਲੋਕੇਸ਼ਨ ਹੁੰਦੀ ਹੈ ਜਿੱਥੇ ਵੀ ਇੱਥੇ ਖੂਹ ਜਿਹਾ ਬਣਾਇਆ ਹੁੰਦਾ ਝੂਠੀ ਮਿੱਠੀ ਦਾ, ਤੇ ਅੱਜ ਤੁਹਾਨੂੰ ਸੱਚੀ ਦਾ ਖੂਹ ਦਿਖਾਤਾ ਆਪਾਂ। ਇਹ ਉਵੇਂ ਹੀ ਚੱਲਦਾ ਤੇ ਚੱਲਦਾ ਵੀ ਪੰਜਾਬ 'ਚ ਆ ਮਿੱਤਰੋ। ਕਿੱਥੇ ਚੱਲਦਾ ਉਹ ਆਪਾਂ ਤੁਹਾਨੂੰ ਲਾਸਟ 'ਤੇ ਦੱਸਾਂਗੇ। ਤੇ ਬਾਕੀ ਸੰਗਤ ਨੂੰ ਮੈਂ ਪੁੱਛਿਆ ਮਿੱਤਰੋ, ਜਿਹੜੀ ਪਹੁੰਚੀ ਹੋਈ ਤੀ ਦਰਗਾਹ 'ਤੇ, ਵੀ ਫਾਇਦਾ ਹੁੰਦਾ, ਤਾਂ ਸਾਰਿਆਂ ਨੇ ਮੈਨੂੰ ਕਿਹਾ ਵੀ ਫਾਇਦਾ ਹੁੰਦਾ। ਤੇ ਬਹੁਤਾ ਜਿਹੜੇ ਦੁੱਖ 'ਚ ਤੇ ਪਹਿਲਾਂ, ਉਹ ਹੁਣ ਸੁਖੀ ਹੋ ਕੇ ਵੀ ਉਰੇ ਆਉਂਦੇ ਨੇ ਮਿੱਤਰੋ, ਆਉਣਾ ਬਣਦਾ ਵੀ ਆ। ਤੇ ਤੁਸੀਂ ਦੇਖ ਰਹੇ ਹੋਵੋਗੇ ਹੁਣ ਵੀ ਆਹ ਪਾਈਪ ਜਿਹਾ ਲਾਇਆ ਹੋਇਆ, ਸ਼ਾਇਦ ਮੋਟਰ ਨਾਲ ਨਾ ਪਾਣੀ ਪੈਂਦਾ ਹੋਵੇ। ਇਹ ਖੂਹ 'ਚ ਮੋਟਰ ਪਾਈ ਵੀ ਆ ਮਿੱਤਰੋ। ਵੈਸੇ ਇੱਥੇ ਸ਼ਰਧਾ ਨਾਲ ਬੰਦਾ ਟਿੰਡਾ ਗੇੜ ਕੇ ਪਾਣੀ ਕੱਢ ਕੇ ਵੀ ਹਰੇਕ ਆਉਂਦਾ ਤੇ ਬੋਤਲ ਘਰੇ ਭਰ ਕੇ ਵੀ ਲਿਆਉਂਦਾ। ਉਹਦਾ ਘਰੇ ਬੰਦਾ ਛਿੱਟਾ ਦੇ ਸਕਦਾ ਤੇ ਪੀ ਵੀ ਸਕਦਾ। ਪਾਣੀ ਪੀ ਕੇ ਦੇਖਿਆ ਮਿੱਤਰੋ, ਇਹੋ ਜਿਹਾ ਤਾਂ ਆਪਣੇ ਉਰੇ ਆਮ ਪਾਣੀ ਓ ਨਹੀਂ ਹੈਗਾ। ਤੁਸੀਂ ਜਾ ਕੇ ਦੇਖ ਸਕਦੇ ਹੋ। ਹੁਣ ਤੁਹਾਨੂੰ ਅਸੀਂ ਦੱਸ ਦਈਏ ਵੀ ਹੈ ਕਿੱਥੇ। ਇਹ ਪਿੰਡ ਹੈਗਾ ਜੀ ਸਰਹਿੰਦ ਰੋਡ ਪਟਿਆਲੇ 'ਤੇ। ਪਟਿਆਲੇ ਤੋਂ ਜਾਵਾਂਗੇ ਜਦੋਂ ਆਪਾਂ ਅੱਗੇ ਨੂੰ ਜਾ ਕੇ ਸਰਹਿੰਦ ਕਨੀ ਨੂੰ 15-16 ਕਿਲੋਮੀਟਰ ਜਾ ਕੇ ਮਿੱਤਰੋ, ਪਿੰਡ ਪੈਂਦਾ ਨੌਲਖਾ ਰੁੜਕੀ ਕੋਲ। ਇਹਦੇ ਆਲੇ ਦੁਆਲੇ ਆ ਚਨਾਰਥਲ ਖੁਰਦ ਤੇ ਚਨਾਰਥਲ ਕਲਾਂ। ਉੱਥੇ ਜਾ ਕੇ ਤੁਸੀਂ ਇੱਕ ਵਾਰ ਜ਼ਰੂਰ ਆਇਓ ਮਿੱਤਰੋ। ਬਾਕੀ ਇੱਥੇ ਕਿਹੜਾ ਤੁਹਾਡਾ ਕੋਈ ਪੈਸਾ ਲੱਗਣਾ। ਤੇ ਖੂਹ ਦੇਖ ਕੇ ਤਾਂ ਤੁਹਾਨੂੰ ਪੁਰਾਣੇ ਪੰਜਾਬ ਦੀ ਝਲਕ ਪੈ ਜੂਗੀ ਮਿੱਤਰੋ। ਬੜਾ ਜੀਅ ਲੱਗਿਆ ਯਾਰ ਇਹ ਦੇਖ ਕੇ ਵੀ ਜਿਵੇਂ ਆਹ ਮੁੰਡੇ ਦੋ ਟਿੰਡਾਂ ਗੇੜ ਕੇ ਪਾਣੀ ਕੱਢ ਰਹੇ ਨੇ, ਉਵੇਂ ਪਹਿਲਾਂ ਬਲਦ ਜੋੜੇ ਜਾਂਦੇ ਤੇ। ਲੈ ਹੁਣ ਤੁਹਾਨੂੰ ਦਿਖਾ ਦਈਏ ਵੀ ਇਹ ਪਾਣੀ ਜਾਂਦਾ ਕਿੱਧਰ ਆ। ਉਹ ਦੇਖ ਲਓ ਮਿੱਤਰੋ, ਉਧਰ ਨੂੰ ਖਾਲ ਵੀ ਭਰੀ ਚੱਲ ਰਹੀ ਆ। ਲੈ ਤੁਸੀਂ ਦੇਖ ਸਕਦੇ ਹੋ। ਤੇ ਜਾਂਦੇ ਜਾਂਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਆਪਣਾ ਹੌਸਲਾ ਵਧਿਆ ਰਹਿੰਦਾ ਮਿੱਤਰੋ। ਲਾਈਕ ਤੇ ਕਮੈਂਟ ਕਰ ਦਿਓ, ਤੁਹਾਨੂੰ ਇਹੋ ਜਿਹੀਆਂ ਵਧੀਆ ਵਧੀਆ ਲੋਕੇਸ਼ਨ ਆਪਾਂ ਦਿਖਾਉਂਦੇ ਰਿਹਾ ਕਰਾਂਗੇ। ਤੇ ਜਦੋਂ ਤੁਸੀਂ ਲਾਈਕ ਕਮੈਂਟ ਨਹੀਂ ਕਰਦੇ, ਸ਼ੇਅਰ ਨਹੀਂ ਕਰਦੇ, ਫਿਰ ਸਾਡਾ ਵੀ ਹੌਸਲਾ ਜਿਹਾ ਨਹੀਂ ਪੈਂਦਾ। ਚਲੋ ਕਰ ਦਿਓ ਮਿੱਤਰੋ। ਤੇ ਹੁਣ ਬਾਬਾ ਦੀ ਦਰਗਾਹ 'ਤੇ ਕੰਮ ਵੀ ਚੱਲ ਰਿਹਾ, ਮਿਸਤਰੀ ਵੀ ਲੱਗੇ ਹੋਏ। ਤੇ ਇਹ ਖੇਲ ਦਿਖ ਰਹੀ ਹੈ ਜਿਹੜੀ ਸਾਹਮਣੇ ਮਿੱਤਰੋ ਤੁਹਾਨੂੰ, ਇਹ 'ਚ ਪਾਣੀ ਆ ਰਿਹਾ ਟਿੰਡਾਂ ਦਾ। ਤੇ ਸਾਹਮਣੇ ਅੱਗੇ ਵੱਡਾ ਬੋਹੜ ਤੇ ਪਿੱਪਲ ਦੇ ਦੋ ਦਰਖਤ ਨੇ ਪੁਰਾਣੇ ਮਿੱਤਰੋ।
ਤੇ ਪੁਰਾਣੇ ਸਮੇਂ 'ਚ ਬਾਬਾ ਦੱਸਦਾ ਵੀ ਜਦ ਤਾਂ ਉਰੇ ਜੰਡ ਕਰੀਰ ਹੁੰਦੇ ਤੇ, ਵੀ ਜਦ ਤਾਂ ਉਰੇ ਖੇਤੀ ਖੁੱਤੀ ਨਹੀਂ ਹੁੰਦੀ ਤੀ, ਵੀ ਅਸੀਂ ਡੰਗਰ ਚਾਰਨ ਤੜਕੇ ਆ ਜਾਂਦੇ ਹੁੰਦੇ ਤੇ ਦੁਪਹਿਰ ਨੂੰ ਕਹਿੰਦਾ ਵੀ ਪਾਲੀ ਪੂਲੀ ਉਹ ਸਾਡੀ ਰੋਟੀ ਲੈ ਕੇ ਆਉਂਦੇ ਹੁੰਦੇ ਤੇ। ਮੇਰਾ ਜਾ ਕੇ ਦੇਖ ਲੈ ਇੱਥੇ ਜਦੋਂ ਮੈਂ ਖੜਿਆ ਤੀ ਤੇ ਬਾਬੇ ਤੋਂ ਇਹ ਗੱਲ ਸੁਣੀ, ਮੈਂ ਪੁਰਾਣੇ ਪੰਜਾਬ 'ਚ ਚਲਿਆ ਗਿਆ ਤੀ ਮਿੱਤਰੋ। ਆ ਤੁਸੀਂ ਪੂਰੀ ਲੋਕੇਸ਼ਨ ਦੇਖ ਲਿਓ। ਤੇ ਜਿੱਧਰੋਂ ਹੁਣ ਆਹ ਕੈਮਰਾ ਮਾਰਿਆ, ਉਧਰ ਸਾਹਮਣੇ ਲਿੰਕ ਰੋਡ ਆਪਣਾ, ਉਧਰੋਂ ਤੁਸੀਂ ਆ ਸਕਦੇ ਹੋ ਇੱਥੇ। ਠੀਕ ਹੈ ਜੀ, ਮਿਲਦੇ ਆ ਕਿਸੇ ਨਵੇਂ ਵਿਸ਼ੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।